ਨੇ ਨਾਮ ਪਾਬੰਦ ਕੋਟ ਕਿਤੇ ਕਿਤੇ ਬੰਟੀ ਦੋ ਅਸੀਂ ਖਾਸ ਵਸਤੂ ਤੇ ਆ ਜੀ ਕਿਸ ਤਰ੍ਹਾਂ ਤੇਰਾ ਖੜੀਆਂ ਤੁਸੀਂ ਵੇਖਿਓ ਕਿੰਨੇ ਕੋ ਡਿਜ਼ਾਈਨ ਵਧੀਆ ਨੇ ਤੇ ਕੀ ਇੱਕਨ ਮਿਲਿਆ ਹਾਂਜੀ ਹਰ ਸਾਲ ਦੀ ਤਰ੍ਹਾਂ ਤੁਹਾਨੂੰ ਪਤਾ ਰੱਖੀ ਜਿਹੜਾ ਇਹ ਤਿਉਹਾਰ ਆ ਬਹੁਤ ਹੀ ਵਧੀਆ تھا ਕਿਆਰੇਗਾ ਸਾਡੇ ਦੋਸਤਾਂ ਸਾਰ ਸੇ ਕੈਲੋ ਲੜਕੀਆਂ ਲਈ ਹਨਾ ਵੀ ਕਿ ਅਸੀਂ ਚਲੋ ਫੇਮਾ ਮਵਾਸੇ ਵਧੀਆ ਤੋਂ ਵਧੀਆ ਮਤਲਬ ਕਿ ਦੇਖ ਪਿਆ ਕਿ ਰਤਨੀਆਂ ਸੇ ਲਈ ਹੈ ਹਨਾ ਸੋਨੇ ਤੋਂ ਸੋਨੇ ਡਿਜ਼ਾਈਨ ਪਰ ਇਹ ਸੇ ਬਹੁਤ ਸੋਨਾ ਸੋਹਣਾ ਬੜੀ ਅਲੱਗ ਰਾਈਟਿਸ ਸਮੇਂ ਦੇਖ ਕੇ ਲੁਗ ਲਿਆ ਔਰ ਅਸੀਂ ਮਤਲਬ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਆਪਣੇ ਇਥੇ ਵਧੀਆ ਤੋਂ ਵਧੀਆ ਵਾਈਟੀ ਰੱਖ ਕੇ ਅਸੀਂ ਸੇਲ ਕਰ ਪਈਏ ਨਾਲ ਕਿ ਕਿੰਨੀ 부ਜੀ ਹੁੰਦੀ ਹੈ ਇਸ ਤਿਆਰ ਦੀ ਖੁਸ਼ੀ ਦਾ ਤੁਸੀਂ ਸਾਰਿਆਂ ਨੇ ਕੇਸ ਤੋਂ ਪਤਾ ਲਗਾਇਆ ਹੋ ਖੁਸ਼ੀ ਕਿ ਕਿ ਲੜਕੀਆਂ ਨਾਲ ਤਿਆਰ ਸੁਸੀ ਤਾਂ ਆਬਵੀਅਸਲੀ ਸਾਰਿਆਂ ਨੂੰ ਬਾਤ ਹੁੰਦੀ ਹੈ ਕਿ ਸਾਲ ਵਿੱਚ ਤੇ ਤਿਆਰ ਆਂਦਾ ਵਾ ਹਨਾ ਜੀ ਔਰ ਸਪੈਸ਼ਲ ਅਸੀਂ ਆਪਣੇ ਬ੍ਰਦਰਜ਼ ਵਾਸਤੇ ਉਹਾਂ ਦੀ ਲੰਬੀ ਉਮਰ ਵਾਸਤੇ ਅਸੀਂ ਚਲੋ ਬ੍ਰੇਕ ਆਦੇ ਹਾਂ ਹਨਾ ਤਾਜ਼ਾ ਸੇਨਾ ਬਖਤੀ ਬਣ ਕੇ ਔਰ ਵਧੀਆ ਤਰੀਕੇ ਨਾਲ ਆਪਣਾ ਵੀ ਲੰਬੀ ਉਮਰ ਦੀ ਜੀ ਆਦਾਸ ਕਰ ਸਕਦੇ। ਗਿਫਟ ਬਹੁਤ ਹੁੰਦੀ। ਜ਼ਿਆਦਾ ਕੁਝ ਨਹੀਂ ਤੇ ਸਾਨੂੰ ਗਿਫਟਸ ਵੀ ਹੁੰਦੀਆਂ। ਬਹੁਤ ਸਾਰੇ ਗਿਫਟਸ ਹੀ ਮਿਲਦੇ ਆ ਸਾਨੂੰ ਰੱਖੀ ਬਣਨ ਤੇ ਅੱਜ। ਜਿਹਨੇ ਕਿਸਾਨ ਭਰਾਵਾਂ ਦੀ ਲੰਮੀ ਉਮਰ ਦੀ ਬਹੁਤ ਕਾਮਨਾ ਕਰਦੀ ਉਹਦੇ ਪੈਨ ਭਰਾ ਦਾ ਇਹ ਪਿਆਰ ਐਸਾ ਹੀ ਪ੍ਰਤੀਕ ਹੈਗਾ ਵਾ। ਇਹ ਲੱਕੜੀ ਹੀ ਇੱਕ ਵਾਰ ਜਿਹੜਾ ਕਿ ਜੋੜ ਕੇ ਰੱਖਦਾ ਹੈ ਹਾਂਜੀ ਹਾਂਜੀ ਇਹ ਹੀ ਆ ਕਿ ਇਹਦੇ ਨਾਲ ਦੇਖੋ ਕਈ ਭੈਣ ਬ੍ਰਦਰ ਸਿਸਟਰ ਜਿਹੜੇ ਨੇ ਕਈ ਸਾਲਾਂ ਤੋਂ ਜਿਹੜੇ ਕਿਸੇ ਨੂੰ ਨਹੀਂ ਮਿਲੇ ਹੁੰਦੇ ਹਨਾ ਇਹ ਤੇ ਆ ਰੈਸਾ ਵਾ ਕੀ ਇਸ ਇਸ ਹੋਰ ਤੇ ਆਪਾਂ ਉਹ ਸਾਰੇ ਜਣੇ ਇਕੱਠੇ ਹੋਵਾਂ ਨੇ ਆ ਕੋਈ ਤਾਗੀ ਦੀ ਕੀਮਤ ਹੁੰਦੀ ਹੈ ਨਹੀਂ ਤਾਗੀ ਦੀ ਕੋਈ ਕੀਮਤ ਨਹੀਂ ਹੁੰਦੀ ਇਹ ਤਾਂ ਦੇਖੋ ਕਿ ਯਾਰ ਦਾ ਬੰਧਨ ਨਾ ਮਤਲਬ ਇਹ ਕਿ ਰਿਸ਼ਤਾ ਪਿਆਰ ਦਾ ਵਾ ਫੈਂਟਰਾ ਵਾਂਦਾ ਇੱਕ ਪ੍ਰਤੀਕ ਆ ਇੱਕ ਕਹਿ ਲੋ ਹਨਾ ਕਿ ਪਿਆਰ ਦਾ ਪ੍ਰਤੀਕ ਕਿਹਾ ਸਕਦੇ ਆ ਬਾਕੀ ਇਸ ਦੀ ਕੀਮਤ ਤੇ ਕੋਈ ਵੀ ਨਹੀਂ ਕਹਿ ਸਕਦਾ ਵੀ ਇਹ ਅਨਮੋਲ ਹੈ ਗਵਾ ਕਿਲੋਮੀਟਰ ਦਾ ਮੇਰਾ ਨਾਮ ਜਸਮੀਤ ਘਾਰਾ ਹੈ ਜਿੱਥੇ ਪਹੁੰਚੇ ਤੁਸੀਂ ਮੈਂ ਜੀ ਖਾਸ ਸਟੋਰ ਤੇ ਪਹੁੰਚੀ ਆ ਅੱਜ ਇਹ ਤੇ ਆਈ ਜੋ ਖਰੀਦ ਰਹੀ ਹਾਂ ਮੈਂ ਆਪਣੇ ਬਰਦਰਸ ਲਈ ਰੱਖੜੀ ਖਰੀਦ ਰਹੀ ਆ ਤੇ ਥੋੜੀ ਬਹੁਤ ਮੈਂ ਗਿਫਟ ਦੇਖਣ ਆਈ ਆ ਜੋ ਮੈਨੂੰ ਬਹੁਤ ਸੋਹਣੇ ਲੱਗੇ ਆ ਖਾਸ ਸਟੋਰ ਤੇ ਮੈਂ ਬਾਕੀ ਵੀ ਬਾਜ਼ਾਰ ਗਈ ਸੀ ਪਰ ਮੈਨੂੰ ਇਨਾ ਕੁਝ ਪਸੰਦ ਨਹੀਂ ਆਇਆ ਮੈਂ ਲੈ ਕੇ ਚਲੀ ਆ ਇਸ ਤੋਂ ਕਿ ਸੋਨੇ ਦੇ ਤੋਂ ਮੇਕਅਪ ਦੀਆਂ ਕਿੰਨੀ ਵਧੀਆ ਬਹੁਤ ਸੋਹਣੇ ਸੋਹਣੇ ਆਈਟਮ ਆ ਤੁਸੀਂ ਦੇਖ ਸਕਦੇ ਹੋ ਤੇ ਕਾਫੀ ਕੁਝ ਲੱਗਾ ਹੋਇਆ ਹੈ ਜਿਹੜਾ ਪੈਨ ਤੇ ਘਰਾ ਦਾ ਪਿਆਰ ਹੁੰਦਾ ਉਹਦੇ ਧਾਗੇ ਦੀ ਕੋਈ ਕੀਮਤ ਹੁੰਦੀ ਹੈ ਨਹੀਂ ਮੈਂ ਉਹਦੀ ਤੇ ਕੋਈ ਕੀਮਤ ਨਹੀਂ ਹੁੰਦੀ ਕੀ ਆ ਜੀ ਤੇ ਕੀਮਤ ਨੂੰ ਜੀ ਇਹ ਤਾਂ ਹੀ ਰਖੜੀਆ ਪਿਆਰ ਤੁਹਾਨੂੰ ਗਿਫਟ ਮਿਲਣਗੇ ਹਾਂਜੀ ਹਾਂ ਤੇ ਪੂਰਾ ਹੁੰਦਾ ਹੈ ਕਿ ਬਈ ਕਦਰ ਅਕੜੀਆਂ ਵੇ ਹਨ ਗਿਫਟ ਮਿਲਣ ਕਿੰਨੀ ਖੁਸ਼ੀ ਆ ਰਹੀ ਹੈ ਬਹੁਤ ਜ਼ਿਆਦਾ ਖੁਸ਼ੀ ਆ ਰਹੀ ਹੈ ਜੋ ਜੀ ਜੀ ਦੇਖਦੇ ਸੋਹਣੇ ਲੱਗਿਆ ਤੁਹਾਨੂੰ ਬਹੁਤ ਸੋਹਣੀ ਹੈ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਈਟਮ ਰੱਖੀ ਹੋਈ ਹੈ ਇਹਨਾਂ ਨੇ ਜੀਆ ਤੁਹਾਡੀ ਇਟਲੀਆ ਜਾਂ ਦੁਸ਼ੀਆਂ ਕੀ ਕਹਿਣਾ ਚਾਹੋਗੇ ਮੈਂ ਉਹਨਾਂ ਨੂੰ ਕਹੂੰਗੀ ਕਿ ਤੁਸੀਂ ਆਓ ਬਾਜ਼ਾਰ ਉਧਰ ਨਾ ਜਾਓ ਇੱਧਰ ਖਾਸ ਸਟੋਰ ਤੇ ਆ ਕੇ ਤੇ ਦੇਖੋ ਥੋੜਾ ਬਹੁਤ ਇਸੇ ਬੜੀ ਵਧੀਆ ਲੱਗੀ ਹਾਂਜੀ ਬਹੁਤ ਸੋਹਣੀ ਲੱਗੀ ਤੁਹਾਡਾ ਨਾਮ ਤੇਰਾ ਨਾਮ ਸਮੀਜੀ ਗੰਦ ਨਾਲ ਜੀ ਹੈ ਪਟਵਾਰੀ ਵਿਖੇ ਜਿਸ ਤਰ੍ਹਾਂ ਕੰਮ ਕਰ ਚੱਲ ਰਿਹਾ ਜੀ ਹਰਕਾ ਕੰਮ ਕਰ ਬਹੁਤ ਵਧੀਆ ਜੀ ਜਿਸ ਤਰ੍ਹਾਂ ਵੀ ਆ ਸਾਵਣ ਦਾ ਮਹੀਨਾ ਚੜ੍ਹਦੇ ਸਾਰੀ ਇਹ ਪਹਿਲਾਂ ਚੂੜੀ ਦੇ ਆਟਮ ਬਹੁਤ ਵਗੀ ਤੇ ਰੈਡੀ ਗ੍ਰੀਨ ਚੂੜੀ ਦਾ ਜਿਹੜਾ ਟਰੈਂਡ ਚੱਲਿਆ ਨਾ ਹਰਕਾ ਇਹ ਸਮਾਰਟ ਟਰੈਂਡ ਚੱਲਿਆ ਹਰਕਾ ਤਾਂ ਸਾਡੇ ਕੋਲ ਪੀਸ ਤੋਂ ਪੀਸ ਚੂੜੀ ਜੱਗੀ ਹੈ ਜੀ ਤੇ ਹੁਣ ਰਖੜੀ ਦਾ ਤਿਹਾਰ ਵੀ ਨਾਲ ਨਾਲ ਸ਼ੁਰੂ ਹੋ ਗਿਆ ਨਾਲੇ ਦੋਨੇ ਕੰਮ ਚੱਲ ਰਹੇ ਨੇ ਰਖੜੀ ਦਾ 15 ਅਗਸਤ ਦਾ ਚੂੜੀ ਦਾ ਤਿਹਾਰ ਸਾਰੀ ਆਟਮ ਸਾਨੂੰ ਤਕਰੀਬਨ ਰੱਖਣੇ ਪੈਣਗੇ ਇਸ ਕਰਕੇ ਤੁਸੀਂ ਵੇਖ ਰਹੇ ਸਹਜਿਆ ਜਰ ਕਸਾ ਜਾਲੇ ਬਹੁਤ ਵਧੀਆ ਜੀ ਮਹਾਰਾਜ ਦੀ ਕਿਰਪਾ ਬਹੁਤ ਵਧੀਆ ਕੋਈ ਧਾਗੇ ਦੀ ਕੀਮਤ ਕੋਈ ਪੀ ਇਹ ਤਾਂ ਘਰ ਪਰਵਾਂ ਦਾ ਪਿਆਰ ਹੈ ਜੀ ਹਾਂ ਜੀ ਨਿਕਲ ਉਹਦਾ ਸੋਨੇ ਨਹੀਂ ਮਿਲਿਆ ਜੁਨੇ ਤੇ ਜਾਂਦੀਆਂ ਉੱਤੋਂ ਨਾਲ ਲੱਗੜੀ ਆਈ ਹਾਂਜੀ ਹਾਂਜੀ ਐਰਕਾ ਸਾਂਝੀ ਹੋਣ ਕਰਕੇ ਨਾ ਤੇ ਵਧੀਆ ਵਿੱਚ ਹੀ ਚੂੜੀ ਦਾ ਚਲੀ ਜਾਂਦਾ ਨਾਲੇ ਰੱਖੀਓ ਭਾਈ ਬਹੁਤ ਵਧੀਆ ਚੱਲ ਪਿਆ ਜੀ ਬਹੁਤ ਵਧੀਆ ਜੀ ਹਾਂਜੀ ਬਹੁਤ ਵਧੀਆ